ਅੱਜ ਜੋ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ, ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਪਵਿੱਤਰ ਸਥਾਨ ਤੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤਾਂ ਨੇ ਮੇਰੇ ਨਾਲ ਰਲ ਕੇ ਇੱਕ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਹੈ, ਜਿਸ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਜਿਹੜਾ ਵਾ ਉਹ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਖੁੱਲ੍ਹਾ ਸੱਦਾ ਦਿੱਤਾ ਧਾਰਮਿਕ ਤੇ ਸਾਧ ਸੰਗਤ ਨੂੰ ਕਿ ਆਓ ਇਸ ਦਿਨ ਦੀਆਂ ਸੋਲਾਂ ਦਸੰਬਰ ਦੀਆਂ ਜਿਹੜੀਆਂ ਰੌਣਕਾਂ ਨੂੰ ਇਹਨਾਂ ਨੂੰ ਵਧਾਈਏ ਤੇ ਆਪਣੇ ਵੱਡ ਵਡੇਰੇ ਮਹਾਂਪੁਰਸ਼ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿਨ ਮਨਾਈਏ। ਇਸ ਸੰਬੰਧ ਵਿੱਚ ਜਿਹੜਾ ਵਾ ਇਹ ਪੋਸਟਰ ਜਾਰੀ ਕੀਤਾ ਗਿਆ। ਇਸ ਦਿਨ ਵਿੱਚ ਬਹੁਤ ਵੱਡੀ ਪੱਧਰ 'ਤੇ ਕੀਰਤਨੀ ਜਥੇ, ਢਾਡੀ ਜਥੇ ਅਤੇ ਕਵੀਸਰ ਜਥੇ ਜਿਹੜੇ ਨੇ ਉਹ ਭਾਗ ਲੈਣਗੇ ਅਤੇ ਸਾਧ ਸੰਗਤ ਦੇ ਨਾਲ ਰਲ ਕੇ ਉਸ ਦਿਨ ਨੂੰ ਯਾਦ ਕਰਾਂਗੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਨੂੰ ਛੱਡ ਕੇ ਗਏ ਨੇ।
ਇਹ ਕਦੋਂ ਤੋਂ ਪ੍ਰੋਗਰਾਮ ਸਟਾਰਟ ਹੋਣਗੇ ਜੀ ਇਹ ਜਿਹੜੇ ਨੇ?
ਇਹ ਚੌਦਾਂ ਸਤੰਬਰ ਨੂੰ, ਦਸੰਬਰ ਨੂੰ ਅਖੰਡ ਪਾਠ ਰੱਖਿਆ ਜਾਵੇਗਾ, ਜਿਹਦਾ ਸੋਲਾਂ ਨੂੰ ਭੋਗ ਪਵੇਗਾ ਅਤੇ ਲਗਭਗ ਉਦੋਂ ਪਹਿਲਾਂ ਵੀ ਅਸੀਂ ਪਿੰਡਾਂ ਵਿੱਚ ਇਹ ਪ੍ਰਚਾਰ ਕਰਾਂਗੇ ਅਤੇ ਗੁਰੂ ਨਾਨਕ ਪਾਤਸ਼ਾਹ ਦਾ ਦਿਨ ਜਿਹੜਾ ਖੁਸ਼ੀਆਂ ਖੇੜਿਆਂ ਨਾਲ ਮਨਾਵਾਂਗੇ। ਅੱਜ ਜੋ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ, ਗੁਰੂ ਨਾਨਕ ਪਾਤਸ਼ਾਹ ਦੀ ਛੋਹ ਪ੍ਰਾਪਤ ਪਵਿੱਤਰ ਸਥਾਨ ਤੇ ਬਹੁਤ ਹੀ ਸਤਿਕਾਰਯੋਗ ਧਾਰਮਿਕ ਸ਼ਖਸੀਅਤਾਂ ਨੇ ਮੇਰੇ ਨਾਲ ਰਲ ਕੇ ਇੱਕ ਪੋਸਟਰ ਜਾਰੀ ਕੀਤਾ, ਇਸ਼ਤਿਹਾਰ ਜਾਰੀ ਕੀਤਾ ਹੈ, ਜਿਸ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਜਿਹੜਾ ਵਾ ਉਹ ਮਨਾ ਰਹੇ ਹਾਂ, ਜਿਹਦੇ ਵਿੱਚ ਅਸੀਂ ਖੁੱਲ੍ਹਾ ਸੱਦਾ ਦਿੱਤਾ ਧਾਰਮਿਕ ਤੇ ਸਾਧ ਸੰਗਤ ਨੂੰ ਕਿ ਆਓ ਇਸ ਦਿਨ ਦੀਆਂ ਸੋਲਾਂ ਦਸੰਬਰ ਦੀਆਂ ਜਿਹੜੀਆਂ ਰੌਣਕਾਂ ਨੂੰ ਇਹਨਾਂ ਨੂੰ ਵਧਾਈਏ ਤੇ ਆਪਣੇ ਵੱਡ ਵਡੇਰੇ ਮਹਾਂਪੁਰਸ਼ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿਨ ਮਨਾਈਏ। ਇਸ ਸੰਬੰਧ ਵਿੱਚ ਜਿਹੜਾ ਵਾ ਇਹ ਪੋਸਟਰ ਜਾਰੀ ਕੀਤਾ ਗਿਆ। ਇਸ ਦਿਨ ਵਿੱਚ ਬਹੁਤ ਵੱਡੀ ਪੱਧਰ 'ਤੇ ਕੀਰਤਨੀ ਜਥੇ, ਢਾਡੀ ਜਥੇ ਅਤੇ ਕਵੀਸਰ ਜਥੇ ਜਿਹੜੇ ਨੇ ਉਹ ਭਾਗ ਲੈਣਗੇ ਅਤੇ ਸਾਧ ਸੰਗਤ ਦੇ ਨਾਲ ਰਲ ਕੇ ਉਸ ਦਿਨ ਨੂੰ ਯਾਦ ਕਰਾਂਗੇ ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਨੂੰ ਛੱਡ ਕੇ ਗਏ ਨੇ।
ਇਹ ਕਦੋਂ ਤੋਂ ਪ੍ਰੋਗਰਾਮ ਸਟਾਰਟ ਹੋਣਗੇ ਜੀ ਇਹ ਜਿਹੜੇ ਨੇ?
ਇਹ ਚੌਦਾਂ ਸਤੰਬਰ ਨੂੰ, ਦਸੰਬਰ ਨੂੰ ਅਖੰਡ ਪਾਠ ਰੱਖਿਆ ਜਾਵੇਗਾ, ਜਿਹਦਾ ਸੋਲਾਂ ਨੂੰ ਭੋਗ ਪਵੇਗਾ ਅਤੇ ਲਗਭਗ ਉਦੋਂ ਪਹਿਲਾਂ ਵੀ ਅਸੀਂ ਪਿੰਡਾਂ ਵਿੱਚ ਇਹ ਪ੍ਰਚਾਰ ਕਰਾਂਗੇ ਅਤੇ ਗੁਰੂ ਨਾਨਕ ਪਾਤਸ਼ਾਹ ਦਾ ਦਿਨ ਜਿਹੜਾ ਖੁਸ਼ੀਆਂ ਖੇੜਿਆਂ ਨਾਲ ਮਨਾਵਾਂਗੇ।